ਸਾਡੀ ਪ੍ਰੇਅਰ ਜੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਹੈਗੀ ਹੈ from an independent agency. So we have full faith in the court. Our side was pleaded, even uh, the other side, the state, also pleaded their own case. ਤਾਂ ਵੀ are very hopeful, ਸਾਨੂੰ ਬਹੁਤ ਉਮੀਦ ਹੈ ਕਿ ਜੋ ਵੀ ਆਊਟਕਮ ਆਏਗੀ ਉਹ ਪੋਜ਼ਿਟਿਵ ਆਏਗੀ।
ਤੁਸੀਂ ਸੀਬੀਆਈ ਔਰ ਇੱਕ ਏਜੰਸੀ ਮੰਗੀ ਕਿ ਕੋਈ ਏਜੰਸੀ ਹੈ ਸੀਬੀਆਈ?
ਇੰਡੀਪੈਂਡੈਂਟ ਏਜੰਸੀ ਜੀ, ਹਾਂਜੀ।
ਤੇ ਇੱਕ ਕੋਰਟ ਨੇ ਵੀ ਕਿਹਾ ਕਿ ਐਫ ਆਈ ਆਰ ਕਿਉਂ ਨਹੀਂ ਹੋਈ, ਮੈਡੀਕਲ ਹੋ ਗਿਆ ਸੀ, ਕਿਸ ਆਫੀਸਰਸ ਦੇ ਕਹਿਣੇ ਤੇ ਡਿਲੇ ਹੋਇਆ, ਇਹ ਸਾਰੀ ਟਿੱਪਣੀਆਂ ਕੋਰਟ ਨੇ ਕੀਤੀਆਂ।
ਹਾਂਜੀ, because ਸਾਡੀ ਵੀ pleading mainly delay in the F I R ਦੀ ਹੈਗੀ ਹੈ, ਤਾਂ ਉਹਨਾਂ ਨੇ ਕੋਰਟ ਦਾ ਇੱਕ ਕੰਪਰੀਹੈਂਸਿਵ, ਕੋਰਟ ਨੇ ਉਹਨਾਂ ਦਾ ਰਿਪਲਾਈ ਮੰਗਿਆ ਹੈ ਕਿ why was there was a delay.
ਔਰ ਜਿਹੜੇ ਕਾਂਸਟੇਬਲ ਰਣਧੀਰ ਵੱਲੋਂ ਹੋਏ ਸੀਗੇ, ਹਾਲਾਂਕਿ ਪਾਰਟੀ ਨਹੀਂ ਬਣਾਇਆ ਗਿਆ, ਉਹਨਾਂ ਨੇ ਕਿਹਾ ਵੀ ਜੇ ਉਹਨਾਂ ਦੀ ਵੀ ਇੰਜਰੀਜ਼ ਹੈ ਤੇ ਉਹਨਾਂ ਦਾ ਵੀ ਕਿਉਂ ਨਹੀਂ ਕੀਤਾ ਗਿਆ?
ਹਾਂਜੀ, ਉਹ they were not a party to our case, ਉਹ ਨਹੀਂ ਸੀ, ਅਸੀਂ we did not plead them, ਤਾਂ ਉਹਨਾਂ ਦਾ ਕੋਈ ਰਿਪਲਾਈ ਨਹੀਂ, ਸਟੇਟ ਦਾ ਹੀ ਰਿਪਲਾਈ ਮੰਗਿਆ ਜੀ।
ਮੇਨ ਤੁਹਾਡੀ ਪ੍ਰੇਅਰ ਇਹਦੇ ਵਿੱਚ ਕੀ ਹੈ? ਜਦੋਂ ਇਹ ਸਾਰਾ ਅਕਰੈਂਸ ਹੋਇਆ, ਉਸ ਤੋਂ ਬਾਅਦ ਡੀਵੀਆਰ ਵੀ ਤੁਸੀਂ ਪ੍ਰੋਵਾਈਡ ਕਰਾਇਆ ਔਰ ਫਿਰ ਥਾਣਿਆਂ ਦੇ ਚੱਕਰ ਲੱਗੇ, ਵੀਡੀਓਜ਼ ਵੀ ਕੋਰਟ ਨੇ ਦੇਖੀਆਂ ਨੇ।
ਜੀ, ਸਾਡੀ ਪ੍ਰੇਅਰ ਇਹ ਹੈ ਕਿ ਇਨਵੈਸਟੀਗੇਸ਼ਨ ਉੱਥੋਂ ਹੋਣੀ ਚਾਹੀਦੀ ਹੈ ਜਿੱਥੇ ਇੱਕ ਉਮੀਦ ਹੋਵੇ ਕਿ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੋਊਗੀ, ਕੋਈ ਬਾਇਸ ਨਹੀਂ ਹੋਊਗਾ। ਉਹੀ ਅਸੀਂ ਪ੍ਰੇ ਕੀਤਾ ਜੀ ਕੋਰਟ 'ਚ।
Next date?
ਅਠਾਈ ਮਾਰਚ ਲਈ ਮੈਟਰ ਲਿਸਟਡ ਅਗੇਨ। ਸਾਡੀ ਪ੍ਰੇਅਰ ਜੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਹੈਗੀ ਹੈ from an independent agency. So we have full faith in the court. Our side was pleaded, even uh, the other side, the state, also pleaded their own case. ਤਾਂ ਵੀ are very hopeful, ਸਾਨੂੰ ਬਹੁਤ ਉਮੀਦ ਹੈ ਕਿ ਜੋ ਵੀ ਆਊਟਕਮ ਆਏਗੀ ਉਹ ਪੋਜ਼ਿਟਿਵ ਆਏਗੀ।
ਤੁਸੀਂ ਸੀਬੀਆਈ ਔਰ ਇੱਕ ਏਜੰਸੀ ਮੰਗੀ ਕਿ ਕੋਈ ਏਜੰਸੀ ਹੈ ਸੀਬੀਆਈ?
ਇੰਡੀਪੈਂਡੈਂਟ ਏਜੰਸੀ ਜੀ, ਹਾਂਜੀ।
ਤੇ ਇੱਕ ਕੋਰਟ ਨੇ ਵੀ ਕਿਹਾ ਕਿ ਐਫ ਆਈ ਆਰ ਕਿਉਂ ਨਹੀਂ ਹੋਈ, ਮੈਡੀਕਲ ਹੋ ਗਿਆ ਸੀ, ਕਿਸ ਆਫੀਸਰਸ ਦੇ ਕਹਿਣੇ ਤੇ ਡਿਲੇ ਹੋਇਆ, ਇਹ ਸਾਰੀ ਟਿੱਪਣੀਆਂ ਕੋਰਟ ਨੇ ਕੀਤੀਆਂ।
ਹਾਂਜੀ, because ਸਾਡੀ ਵੀ pleading mainly delay in the F I R ਦੀ ਹੈਗੀ ਹੈ, ਤਾਂ ਉਹਨਾਂ ਨੇ ਕੋਰਟ ਦਾ ਇੱਕ ਕੰਪਰੀਹੈਂਸਿਵ, ਕੋਰਟ ਨੇ ਉਹਨਾਂ ਦਾ ਰਿਪਲਾਈ ਮੰਗਿਆ ਹੈ ਕਿ why was there was a delay.
ਔਰ ਜਿਹੜੇ ਕਾਂਸਟੇਬਲ ਰਣਧੀਰ ਵੱਲੋਂ ਹੋਏ ਸੀਗੇ, ਹਾਲਾਂਕਿ ਪਾਰਟੀ ਨਹੀਂ ਬਣਾਇਆ ਗਿਆ, ਉਹਨਾਂ ਨੇ ਕਿਹਾ ਵੀ ਜੇ ਉਹਨਾਂ ਦੀ ਵੀ ਇੰਜਰੀਜ਼ ਹੈ ਤੇ ਉਹਨਾਂ ਦਾ ਵੀ ਕਿਉਂ ਨਹੀਂ ਕੀਤਾ ਗਿਆ?
ਹਾਂਜੀ, ਉਹ they were not a party to our case, ਉਹ ਨਹੀਂ ਸੀ, ਅਸੀਂ we did not plead them, ਤਾਂ ਉਹਨਾਂ ਦਾ ਕੋਈ ਰਿਪਲਾਈ ਨਹੀਂ, ਸਟੇਟ ਦਾ ਹੀ ਰਿਪਲਾਈ ਮੰਗਿਆ ਜੀ।
ਮੇਨ ਤੁਹਾਡੀ ਪ੍ਰੇਅਰ ਇਹਦੇ ਵਿੱਚ ਕੀ ਹੈ? ਜਦੋਂ ਇਹ ਸਾਰਾ ਅਕਰੈਂਸ ਹੋਇਆ, ਉਸ ਤੋਂ ਬਾਅਦ ਡੀਵੀਆਰ ਵੀ ਤੁਸੀਂ ਪ੍ਰੋਵਾਈਡ ਕਰਾਇਆ ਔਰ ਫਿਰ ਥਾਣਿਆਂ ਦੇ ਚੱਕਰ ਲੱਗੇ, ਵੀਡੀਓਜ਼ ਵੀ ਕੋਰਟ ਨੇ ਦੇਖੀਆਂ ਨੇ।
ਜੀ, ਸਾਡੀ ਪ੍ਰੇਅਰ ਇਹ ਹੈ ਕਿ ਇਨਵੈਸਟੀਗੇਸ਼ਨ ਉੱਥੋਂ ਹੋਣੀ ਚਾਹੀਦੀ ਹੈ ਜਿੱਥੇ ਇੱਕ ਉਮੀਦ ਹੋਵੇ ਕਿ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੋਊਗੀ, ਕੋਈ ਬਾਇਸ ਨਹੀਂ ਹੋਊਗਾ। ਉਹੀ ਅਸੀਂ ਪ੍ਰੇ ਕੀਤਾ ਜੀ ਕੋਰਟ 'ਚ।
Next date?
ਅਠਾਈ ਮਾਰਚ ਲਈ ਮੈਟਰ ਲਿਸਟਡ ਅਗੇਨ। ਸਾਡੀ ਪ੍ਰੇਅਰ ਜੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਦੀ ਹੈਗੀ ਹੈ from an independent agency. So we have full faith in the court. Our side was pleaded, even uh, the other side, the state, also pleaded their own case.
ਤਾਂ ਵੀ are very hopeful, ਸਾਨੂੰ ਬਹੁਤ ਉਮੀਦ ਹੈ ਕਿ ਜੋ ਵੀ ਆਊਟਕਮ ਆਏਗੀ ਉਹ ਪੋਜ਼ਿਟਿਵ ਆਏਗੀ।
ਤੁਸੀਂ ਸੀਬੀਆਈ ਔਰ ਇੱਕ ਏਜੰਸੀ ਮੰਗੀ ਕਿ ਕੋਈ ਏਜੰਸੀ ਹੈ ਸੀਬੀਆਈ?
ਇੰਡੀਪੈਂਡੈਂਟ ਏਜੰਸੀ ਜੀ, ਹਾਂਜੀ।
ਤੇ ਇੱਕ ਕੋਰਟ ਨੇ ਵੀ ਕਿਹਾ ਕਿ ਐਫ ਆਈ ਆਰ ਕਿਉਂ ਨਹੀਂ ਹੋਈ, ਮੈਡੀਕਲ ਹੋ ਗਿਆ ਸੀ, ਕਿਸ ਆਫੀਸਰਸ ਦੇ ਕਹਿਣੇ ਤੇ ਡਿਲੇ ਹੋਇਆ, ਇਹ ਸਾਰੀ ਟਿੱਪਣੀਆਂ ਕੋਰਟ ਨੇ ਕੀਤੀਆਂ।
ਹਾਂਜੀ, because ਸਾਡੀ ਵੀ pleading mainly delay in the F I R ਦੀ ਹੈਗੀ ਹੈ, ਤਾਂ ਉਹਨਾਂ ਨੇ ਕੋਰਟ ਦਾ ਇੱਕ ਕੰਪਰੀਹੈਂਸਿਵ, ਕੋਰਟ ਨੇ ਉਹਨਾਂ ਦਾ ਰਿਪਲਾਈ ਮੰਗਿਆ ਹੈ ਕਿ why was there was a delay.
ਔਰ ਜਿਹੜੇ ਕਾਂਸਟੇਬਲ ਰਣਧੀਰ ਵੱਲੋਂ ਹੋਏ ਸੀਗੇ, ਹਾਲਾਂਕਿ ਪਾਰਟੀ ਨਹੀਂ ਬਣਾਇਆ ਗਿਆ, ਉਹਨਾਂ ਨੇ ਕਿਹਾ ਵੀ ਜੇ ਉਹਨਾਂ ਦੀ ਵੀ ਇੰਜਰੀਜ਼ ਹੈ ਤੇ ਉਹਨਾਂ ਦਾ ਵੀ ਕਿਉਂ ਨਹੀਂ ਕੀਤਾ ਗਿਆ?
ਹਾਂਜੀ, ਉਹ they were not a party to our case, ਉਹ ਨਹੀਂ ਸੀ, ਅਸੀਂ we did not plead them, ਤਾਂ ਉਹਨਾਂ ਦਾ ਕੋਈ ਰਿਪਲਾਈ ਨਹੀਂ, ਸਟੇਟ ਦਾ ਹੀ ਰਿਪਲਾਈ ਮੰਗਿਆ ਜੀ।
ਮੇਨ ਤੁਹਾਡੀ ਪ੍ਰੇਅਰ ਇਹਦੇ ਵਿੱਚ ਕੀ ਹੈ? ਜਦੋਂ ਇਹ ਸਾਰਾ ਅਕਰੈਂਸ ਹੋਇਆ, ਉਸ ਤੋਂ ਬਾਅਦ ਡੀਵੀਆਰ ਵੀ ਤੁਸੀਂ ਪ੍ਰੋਵਾਈਡ ਕਰਾਇਆ ਔਰ ਫਿਰ ਥਾਣਿਆਂ ਦੇ ਚੱਕਰ ਲੱਗੇ, ਵੀਡੀਓਜ਼ ਵੀ ਕੋਰਟ ਨੇ ਦੇਖੀਆਂ ਨੇ।
ਜੀ, ਸਾਡੀ ਪ੍ਰੇਅਰ ਇਹ ਹੈ ਕਿ ਇਨਵੈਸਟੀਗੇਸ਼ਨ ਉੱਥੋਂ ਹੋਣੀ ਚਾਹੀਦੀ ਹੈ ਜਿੱਥੇ ਇੱਕ ਉਮੀਦ ਹੋਵੇ ਕਿ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਹੋਊਗੀ, ਕੋਈ ਬਾਇਸ ਨਹੀਂ ਹੋਊਗਾ। ਉਹੀ ਅਸੀਂ ਪ੍ਰੇ ਕੀਤਾ ਜੀ ਕੋਰਟ 'ਚ।
Next date.
ਅਠਾਈ ਮਾਰਚ ਲਈ ਮੈਟਰ ਲਿਸਟਡ ਅਗੇਨ।